20 ਸਾਲਾਂ ਵਿੱਚ ਪਿੰਡ ਵਾਲੇ ਜੋ ਕੰਮ ਸਰਕਾਰ ਰਾਹੀਂ ਵੀ ਨਾ ਕਰਵਾ ਸਕੇ, ਉਹ NRI ਨੇ ਕੁਝ ਦਿਨਾਂ ਵਿੱਚ ਹੀ ਕਰਵਾ ਦਿੱਤਾ। ਖਬਰ ਪਿੰਡ ਰਾਓਵਾਲ ਦੀ ਦੱਸਣ ਜਾ ਰਹੇ ਹਾਂ, ਜਿੱਥੇ ਕਿ ਕੈਨੇਡਾ ਵਿਖੇ ਰਹਿ ਰਹੇ ਪਿੰਡ ਰਾਓਵਾਲ ਦੇ ਨੌਜਵਾਨ NRI Baljinder Singh ਨੇ ਆਪਣੇ ਪਿੰਡ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਵਿੱਚ ਉਸਨੇ ਬੱਚਿਆਂ ਦੇ ਖੇਡਣ ਲਈ ਸਟੇਡੀਅਮ ਦਾ ਨਿਰਮਾਣ ਕਰਵਾਇਆ ਹੈ, ਜਿਸ ਵਿੱਚ ਉਸਨੇ ਪਿੰਡ ਦੀ ਪੰਚਾਇਤ ਦੀ ਜਗ੍ਹਾ ਤੇ ਚਾਰ ਦੀਵਾਰੀ ਆਪਣੇ ਖਰਚੇ ਤੇ ਕਰਵਾਈ ਹੈ ਅਤੇ ਉਸ ਤੇ ਮਿੱਟੀ ਪਵਾ ਕੇ ਉਸ ਨੂੰ ਬੱਚਿਆਂ ਦੇ ਖੇਡਣ ਲਾਇਕ ਬਣਾ ਦਿੱਤਾ ਹੈ, ਜਿਸ ਵਿੱਚ ਆਪਣੇ ਮਾਤਾ-ਪਿਤਾ ਅਮਰਜੀਤ ਕੌਰ ਸਮਰਾ ਅਤੇ ਸੂਬੇਦਾਰ ਰੂੜ ਸਿੰਘ ਸਮਰਾ ਦੀ ਯਾਦ ਵਿੱਚ ਕੁਝ ਓਪਨ ਜਿਮ ਦਾ ਸਮਾਨ ਵੀ ਇਸ NRI ਨੌਜਵਾਨ ਵੱਲੋਂ ਲਗਾਇਆ ਗਿਆ ਹੈ। ਇਸ ਦੇ ਇਲਾਵਾ NRI ਨੌਜਵਾਨ ਵੱਲੋਂ ਲੋਕਾਂ ਦੀ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਜਾਫਲਪੁਰ ਵਿਖੇ ਇੱਕ ਬੱਸ ਸਟੈਂਡ ਦੀ ਇਮਾਰਤ ਦਾ ਨਿਰਮਾਣ ਵੀ ਕਰਵਾਇਆ ਗਿਆ, ਜਿਸ ਵਿੱਚ ਲੋਕ ਬੱਸ ਦਾ ਇੰਤਜ਼ਾਰ ਕਰਨ ਲਈ ਛੱਤ ਹੇਠਾਂ ਆਰਾਮ ਨਾਲ ਬੈਠ ਸਕਦੇ ਹਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਿੰਡ ਰਾਓਵਾਲ ਤੇ ਜਾਫਲਪੁਰ ਦੋਵਾਂ ਦੀ ਪੰਚਾਇਤ ਇੱਕ ਹੀ ਹੈ। NRI ਨੌਜਵਾਨ ਨੇ ਬਲਜਿੰਦਰ ਸਿੰਘ ਨੇ ਆਪਣੇ ਪਿੰਡ ਦੇ ਆਲੇ ਦੁਆਲੇ ਲੋਕਾਂ ਦੇ ਬੈਠਣ ਦੀ ਸੀਮਿੰਟ ਦੇ ਬੈਂਚ ਵੀ ਲਗਾ ਦਿੱਤੇ। ਗੱਲਬਾਤ ਦੌਰਾਨ NRI Baljinder Singh ਨੇ ਦੱਸਿਆ ਕਿ ਉਸਨੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਦੀ ਵੀ ਚਾਰ ਦੀਵਾਰੀ ਕੁਝ ਸਾਲ ਪਹਿਲਾਂ ਕਰਵਾਈ ਸੀ, ਪਰ ਉਸ ਨੂੰ ਅਫਸੋਸ ਹੈ ਕਿ ਉਹ ਕੰਮ ਉੱਥੇ ਹੀ ਰੁਕ ਗਿਆ ਅਤੇ ਇਸ ਤੋਂ ਅੱਗੇ ਨਹੀਂ ਵਧ ਸਕਿਆ। NRI ਨੌਜਵਾਨ ਨੇ ਪਿੰਡ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਜ਼ਰੂਰਤਮੰਦ ਲੋਕਾਂ ਨੂੰ ਟਾਇਲਟ ਵੀ ਬਣਵਾ ਕੇ ਦਿੱਤੇ ਹਨ। ਇਸ ਤੋਂ ਇਲਾਵਾ ਇਸ ਨੌਜਵਾਨ ਨੇ ਆਪਣੇ ਪਿੰਡ ਦੇ ਇੱਕ ਲੋੜਵੰਦ ਪਰਿਵਾਰ ਨੂੰ ਘਰ ਵੀ ਬਣਾ ਕੇ ਦਿੱਤਾ ਹੈ, ਜਿਸ ਦਾ ਲੈਂਟਰ ਪੈ ਚੁੱਕਿਆ ਹੈ ਤੇ ਬਾਕੀ ਕੰਮ ਚੱਲ ਰਿਹਾ ਹੈ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਸਰਕਾਰਾਂ ਨੂੰ ਜੋ ਕੰਮ ਕਰਨਾ ਚਾਹੀਦਾ ਸੀ, ਉਹ NRI ਨੌਜਵਾਨ ਆਪਣੇ ਖਰਚਿਆਂ ਤੇ ਕਰ ਰਹੇ ਨੇ, ਤਾਂ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਦੀ ਨਾਕਾਮੀ ਦਿਖਦੀ ਹੈ, ਜੋ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਲੋੜਵੰਦ ਲੋਕਾਂ ਨੂੰ ਜਾਂ ਇਸ ਲੋੜਵੰਦ ਪਿੰਡਾਂ ਦਾ ਕੰਮ ਵੀ ਪੂਰਾ ਨਹੀਂ ਕਰਵਾ ਸਕੇ। ਵੋਟਾਂ ਵੇਲੇ ਤਾਂ ਵੱਡੇ ਵੱਡੇ ਦਾਅਵੇ ਵਾਅਦੇ ਕਰ ਜਾਂਦੇ ਨੇ, ਪਰ ਉਸ ਤੋਂ ਬਾਅਦ ਕਦੇ ਵੀ ਵਾਪਸ ਨਹੀਂ ਮੁੜਦੇ ਅਤੇ ਲੋਕ ਆਪਣੀਆਂ ਮੁਸ਼ਕਲਾਂ ਨਾਲ ਉੱਦਾਂ ਹੀ ਜੂਝਦੇ ਰਹਿੰਦੇ ਨੇ। ਅਜਿਹਾ ਸੋਚਣ ਦੀ ਜ਼ਰੂਰ ਹੈ ਕਿ ਜਿੱਥੇ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਨੌਜਵਾਨ ਵਿਦੇਸ਼ਾਂ ਵਿੱਚ ਨਹੀਂ ਜਾਣ ਦਿੱਤੇ ਜਾਣਗੇ, ਇੱਥੇ ਹੀ ਕੰਮਕਾਰ ਕਰਾਂਗੇ, ਪਰ ਉਹਨਾਂ ਹੀ ਵਿਦੇਸ਼ਾਂ ਵਿੱਚ ਗਏ ਨੌਜਵਾਨਾਂ ਵੱਲੋਂ ਇਸ ਪੰਜਾਬ ਦੀ ਨੁਹਾਰ ਨੂੰ ਬਦਲਿਆ ਜਾ ਰਿਹਾ ਹੈ ਅਤੇ ਸਾਰਾ ਪੈਸਾ ਪੰਜਾਬ ਵਿੱਚ ਲਿਆ ਕੇ ਪੰਜਾਬ ਦੇ ਪਿੰਡਾਂ ਨੂੰ ਖੂਬਸੂਰਤ ਬਣਾਇਆ ਜਾ ਰਿਹਾ ਹੈ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ ਜਾ ਰਿਹਾ ਹੈ।
ਹਾਂਜੀ, ਮੈਂ ਬਲਜਿੰਦਰ ਸਿੰਘ, ਪਿੰਡ ਰਾਊਵਾਲ, NRI ਹਾਂ ਅਤੇ ਮੈਂ ਪਿੰਡ ਦੇ ਵਿੱਚ ਹਰ ਸਾਲ ਹੀ ਜਦੋਂ ਵੀ ਆਉਂਦਾ ਆ, ਕੁਛ ਨਾ ਕੁਛ ਬੱਚਿਆਂ ਪ੍ਰਤੀ ਜਾਂ ਕੁਛ ਵੀ ਜਿਹੜਾ ਕੰਮ ਮੇਰੇ ਕਰਾਉਣ ਯੋਗ ਹੁੰਦਾ ਆ, ਮੈਂ ਕੋਸ਼ਿਸ਼ ਕਰਦਾ ਉਹਨੂੰ ਕਰਾਵਾਂ। ਹੁਣ ਇਸ ਟਾਈਮ ਮੈਂ ਆਇਆ ਤਾਂ ਗਰਾਊਂਡ ਦੀ ਬਹੁਤ ਖਸਤਾ ਹਾਲਤ ਸੀ, ਨਜਾਇਜ਼ ਕਬਜ਼ੇ ਸੀ, ਰੂੜੀਆਂ ਸੀ ਅਤੇ ਛੋਟੇ ਛੋਟੇ ਬੱਚੇ ਮੇਰੇ ਕੋਲ ਆਉਂਦੇ ਸੀ ਵੀ ਭਾਜੀ ਵੀ ਆਹ ਕਰਕੇ ਦਿਓ। ਮੈਂ ਕਿਹਾ ਵੀ ਚਲੋ, ਮੈਂ ਉੱਦਮ ਕੀਤਾ, ਗਰਾਊਂਡ ਦੀ ਚਾਰ ਦੀਵਾਰੀ ਕੀਤੀ ਵੀ ਹੁਣ ਉੱਥੇ ਕੋਈ ਕਬਜ਼ਾ ਨਜਾਇਜ਼ ਨਹੀਂ ਕਰ ਸਕਦਾ, ਉਹਨੂੰ ਜ਼ੀਰੋ ਲੇਵਲ ਕਰਕੇ ਇੱਕ ਖੇਡਣ ਯੋਗ ਬਣਾਇਆ ਗਿਆ।
ਦੂਸਰਾ, ਮੇਰੇ ਨਗਰ ਦੇ ਵਿੱਚ ਵੀ ਬੱਸ ਸਟੈਂਡ ਨਹੀਂ ਹੈਗਾ, ਪਰ ਸਾਡੇ ਕੋਲ ਉੱਥੇ ਜਗ੍ਹਾ ਨਾ ਹੋਣ ਕਰਕੇ ਨਹੀਂ ਬਣਿਆ। ਤਾਂ ਸਾਡਾ ਨਾਲ ਹੀ ਨਗਰ ਆ ਜਾਫਲਪੁਰ, ਸਾਡੀ ਪੰਚਾਇਤ ਸਾਂਝੀ ਆ। ਉਸ ਪਿੰਡ ਦੇ ਬੱਚੇ ਵੀ ਕਾਫੀ ਸਕੂਲ ਜਾਂਦੇ ਸੀ, ਮੀਂਹ ਕਣੀ ਦੇ ਵਿੱਚ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਸੀ ਅਤੇ ਉਹਨਾਂ ਨੇ ਮੈਨੂੰ ਚਲੋ ਬੇਨਤੀ ਕੀਤੀ ਅਤੇ ਮੈਨੂੰ ਵੀ ਸ਼ੌਂਕ ਸੀ ਵੀ ਮੈਂ ਕਿਹਾ ਚਲੋ ਵੀ ਉੱਥੇ ਚਲੋ ਬੱਸ ਸਟੈਂਡ 'ਤੇ ਉਹਨਾਂ ਮੈਨੂੰ ਕਿਹਾ, ਮੈਂ ਬਣਾ ਕੇ ਦਿੱਤਾ। ਦੂਸਰਾ, 5 ਕੁ ਸਾਲ ਪਹਿਲਾਂ ਮੈਂ ਸ਼ਮਸ਼ਾਨ ਜਿੱਥੇ ਇਸ ਟਾਈਮ ਮੈਂ ਖੜ੍ਹਾ ਵਾਂ, ਇਹਦੀ ਚਾਰ ਦੀਵਾਰੀ ਮੈਂ ਕਰਵਾਈ ਸੀ ਅਤੇ ਬਸ ਉਹ ਚਾਰ ਦੀਵਾਰੀ ਉੱਥੇ ਹੀ ਖੜ੍ਹੀ ਆ। ਉਸ ਤੋਂ ਬਾਅਦ ਸਰਕਾਰਾਂ ਆਈਆਂ, ਹੁਣ ਮੌਜੂਦਾ ਸਰਕਾਰ ਨੇ ਜਿਹੜੀ ਇਸ ਟਾਈਮ ਪੰਚਾਇਤ ਆ, ਇਹਨਾਂ ਨੇ ਥੋੜ੍ਹੀਆਂ ਇੰਟਰਲੋਕ ਉਹਦੇ ਵਿੱਚ ਲਵਾਈ। ਉਸ ਤੋਂ ਪਹਿਲਾਂ ਜਿਹੜੀ ਸੀ ਉਹਨਾਂ ਨੇ ਕੁਛ ਨਹੀਂ ਕੀਤਾ। ਹਾਂਜੀ, ਬਾਕੀ ਮੈਨੂੰ ਕੋਈ ਮੀਡੀਆ ਦੇ ਸਾਹਮਣੇ ਆਉਣ ਦਾ ਕੋਈ ਸ਼ੌਂਕ ਨਹੀਂ, ਸਿਰਫ ਮੈਂ ਇੱਕ ਮੈਸੇਜ ਹੀ ਦੇਣਾ ਚਾਹੁੰਦਾ ਆਪਣੇ ਸਾਰੇ ਹੀ NRI ਭੈਣ ਭਰਾਵਾਂ ਨੂੰ ਜੋ ਵਧੀਆ ਕਾਰੋਬਾਰ ਸੈੱਟ ਨੇ, ਵੀ ਆਪਣੇ ਨਗਰ ਵੱਲ, ਆਪਣੇ ਪਿੰਡਾਂ ਵੱਲ ਥੋੜ੍ਹਾ ਧਿਆਨ ਦਈਏ। ਜੇ ਬੱਚਿਆਂ ਨੂੰ ਐਜੂਕੇਸ਼ਨ ਦੀ ਲੋੜ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਅਤੇ ਮੈਂ ਇਹੀ ਸਾਰਿਆਂ ਨੂੰ ਮੈਸੇਜ ਦਿੰਦਾ ਵੀ ਕੋਸ਼ਿਸ਼ ਕਰੋ ਵੀ ਪਿੱਛੇ ਮੁੜ ਕੇ ਆਪਣੇ ਪੰਜਾਬ ਵੱਲ ਧਿਆਨ ਦਈਏ ਅਤੇ ਇਹਨੂੰ ਸੋਹਣਾ ਅਤੇ ਰੰਗਲਾ ਪੰਜਾਬ ਬਣਾਈਏ।
ਮੈਂ ਸਲਵਿੰਦਰ ਸਿੰਘ ਸਮਰਾ, ਰਿਟਾਇਰਡ DO, ਪਿੰਡ ਰਾਊਵਾਲ ਦਾ ਵਸਨੀਕ ਹਾਂ। ਇਹ ਸਰਦਾਰ ਬਲਜਿੰਦਰ ਸਿੰਘ ਜਿਹੜਾ ਕਿ ਸਾਡਾ ਭਤੀਜਾ ਵਾ, ਇਹਨੂੰ ਇੱਕ ਸ਼ੌਕ ਆ, ਇੱਕ ਮਨ ਦੇ ਵਿੱਚ ਬਹੁਤ ਵੱਡੀ ਇਹਦੇ ਤਮੰਨਾ ਵਾ ਕਿ ਜਿਸ ਤਰ੍ਹਾਂ NRI ਬਾਹਰ ਜਿਹੜੇ ਫੋਰਨ ਦੇ ਵਿੱਚ ਰਹਿੰਦੇ, ਆਪਣੇ ਪਿੰਡਾਂ ਦੇ ਵਿੱਚ ਸੁਧਾਰ ਕਰਦੇ ਆ, ਗਰੀਬਾਂ ਦੀ ਮਦਦ ਕਰਦੇ ਆ, ਹਰ ਫੈਸਿਲਿਟੀ ਬੱਚਿਆਂ ਨੂੰ ਵੀ ਦਿੰਦੇ ਆ, ਮਤਲਬ ਹਰ ਪੱਖ ਤੋਂ ਹੀ ਅਧਿਆਤਮ ਤੌਰ 'ਤੇ ਗੁਰਦੁਆਰੇ ਦਾ ਸੁਧਾਰ ਕਰਨਾ, ਬੱਚਿਆਂ ਲਈ ਖੇਡਾਂ ਦਾ ਪ੍ਰਬੰਧ ਕਰਨਾ, ਇਹੋ ਜਿਹੇ ਕੰਮ ਕਰਨੇ, ਉਹ ਇਹਨਾਂ ਦਾ ਇੱਕ ਸ਼ੌਕ ਆ। ਉਹ ਕੁਦਰਤੀ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਕਿ ਅੱਜ ਸਾਡੇ 'ਚ ਨਹੀਂ ਰਹੇ, ਸੂਬੇਦਾਰ ਰੂਪ ਸਿੰਘ ਹੋਣੀ, ਇਹਨਾਂ ਦੀ ਮਦਰ ਸ਼੍ਰੀਮਤੀ ਅਮਰਜੀਤ ਕੌਰ ਜੀ, ਇਹ ਉਹਨਾਂ ਵੱਲੋਂ ਹੀ ਸੰਸਕਾਰ ਮਿਲੇ ਹੋਏ, ਗੁੜ੍ਹਤੀ ਮਿਲੀ ਹੋਈ ਆ ਅਤੇ ਇਹ ਸੇਵਾ ਭਾਵਨਾ 'ਚ ਬਹੁਤ ਵਿਸ਼ਵਾਸ ਰੱਖਦੇ ਆ। ਜਦੋਂ ਵੀ ਪਿੰਡ ਆਉਂਦੇ ਆ, ਇਹਨਾਂ ਦੀ ਕੋਸ਼ਿਸ਼ ਹੁੰਦੀ ਕਿ ਮੈਂ ਵੱਧ ਤੋਂ ਵੱਧ ਕੰਮ ਜਿਹੜੇ ਉਹ ਕਰਕੇ ਜਾਵਾਂ। ਪਿਛਲੇ ਸਮੇਂ ਆਏ ਸੀ, ਇਹਨਾਂ ਨੇ ਆ ਜਿਹੜੇ ਸਾਡੀਆਂ ਮੜੀਆਂ ਹੈਗੀਆਂ, ਇਹਨਾਂ ਵਿੱਚ ਚਾਰ ਦੀਵਾਰੀ ਕਰਵਾਈ ਸੀ, ਬੜੀ ਲੋੜ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸਾਡਾ ਹੈਗਾ ਵਾ ਪਿੰਡ ਜਾਫਰਪੁਰ ਦੇ ਵਿੱਚ ਬੱਸ ਸਟੈਂਡ ਨਹੀਂ ਸੀ, ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੇ ਬੱਚੇ ਜਾਂਦੇ ਆ ਇੱਥੋਂ ਪੜ੍ਹਨ ਵਾਸਤੇ ਅਤੇ ਸਵੇਰੇ ਬਾਰਿਸ਼ ਹੋਏ ਜਾਂ ਗਰਮੀ ਹੋਏ ਤਾਂ ਉਹਦੇ ਵਿੱਚ ਖੜ੍ਹਨਾ ਪੈਂਦਾ ਬੱਸ ਨੂੰ ਉਡੀਕਣ ਵਾਸਤੇ, ਹੋਰ ਵੀ ਸਵਾਰੀਆਂ ਜਿਹੜੀਆਂ ਆਉਂਦੇ ਜਾਂਦੇ ਸੀਗੇ ਉੱਥੇ ਪਰ ਮੁਸ਼ਕਲ ਆਉਂਦੀ ਸੀਗੀ। ਉਹ ਪਿੰਡ ਨਿਵਾਸੀਆਂ ਦੇ ਕਹਿਣ 'ਤੇ ਇਹਨਾਂ ਨੇ ਉੱਥੇ ਬਹੁਤ ਹੀ ਆਲੀਸ਼ਾਨ ਜਿਹੜਾ ਉਹ ਬੱਸ ਸਟੈਂਡ ਬਣਾ ਕੇ ਦਿੱਤਾ। ਉਸ ਤੋਂ ਬਾਅਦ ਪਿੰਡ ਦੇ ਸਾਡੇ ਗਰਾਊਂਡ ਸੀਗੀ ਇੱਕ, ਜਿਹਦੇ ਵਿੱਚ ਕਿ ਮਤਲਬ ਆਮ ਕਰਕੇ ਉਹ ਠੀਕ ਨਹੀਂ ਸੀ ਹੈਗੀ, ਜਿਹਦੇ ਖੇਡਣ ਯੋਗ ਨਹੀਂ ਸੀ ਹੈਗੀ। ਇਹਨਾਂ ਨੇ ਉਪਰਾਲਾ ਕਰਕੇ ਉਹਦੇ ਵਿੱਚ ਥੋੜ੍ਹਾ ਬਹੁਤਾ ਲੋਕੀ ਮਾੜਾ ਮੋਟਾ ਕਬਜ਼ਾ ਵੀ ਕਰੀ ਜਾਂਦੇ ਸੀਗੇ। ਇਹਨਾਂ ਨੇ ਉਹਨੂੰ ਰੋਕਣ ਲਈ ਔਰ ਬੱਚਿਆਂ ਦੀਆਂ ਖੇਡਾਂ ਲਈ ਸੁਵਿਧਾ ਪੈਦਾ ਕਰ ਲਈ ਨਾ ਉਹ ਗਰਾਊਂਡ ਦੀ ਚਾਰ ਦੀਵਾਰੀ ਆਪਣੇ ਕੋਲੋਂ ਪੈਸੇ ਲਾ ਕੇ ਕਰਵਾਈ ਆ ਔਰ ਪੰਚਾਇਤ ਵੱਲੋਂ ਉਹਦੇ ਵਿੱਚ ਪਾਰਕ ਇੱਕ ਬਣਾਇਆ ਗਿਆ।
ਤੇ ਉਸ ਤੋਂ ਬਾਅਦ ਇਹਨਾਂ ਨੇ ਹੋਰ ਬਾਕੀ ਜਿੰਨੇ ਵੀ ਕੋਈ ਇਹਨਾਂ ਨੂੰ ਡਿਮਾਂਡ ਕਰਦੇ ਆ, ਦੋ ਤਿੰਨ ਘਰ ਸੀਗੇ ਜਿਨ੍ਹਾਂ ਨੇ ਡਿਮਾਂਡ ਕੀਤੀ ਕਿ ਸਾਡੇ ਤੋਂ ਟਾਇਲਟ ਨਹੀਂ ਹੈਗੇ, ਨਾ ਸਾਨੂੰ ਕਿਸੇ ਮਤਲਬ ਕਿਸੇ ਨੇ ਬਣਾ ਕੇ ਦਿੱਤੇ ਆ, ਨਾ ਸਰਕਾਰ ਵੱਲੋਂ ਕੋਈ ਮਦਦ ਹੋਈ। ਉਹ ਇਹਨਾਂ ਨੇ ਟਾਇਲਟ ਵੀ ਉਹਨਾਂ ਦੇ ਘਰਾਂ ਵਿੱਚ ਬਣਾ ਕੇ ਦਿੱਤੇ ਜਿਹੜੇ ਲੋੜਵੰਦ ਲੋਕ ਸੀਗੇ। ਉਸ ਤੋਂ ਬਾਅਦ ਇੱਕ ਸਾਡੇ ਬਹੁਤ ਹੀ ਗਰੀਬ ਪਰਿਵਾਰ ਸੀ ਜਿਹਦਾ ਕਿ ਆਪਣਾ ਮਕਾਨ ਨਹੀਂ, ਛੱਤ ਵੀ ਡਿੱਗੀ ਸੀਗੀ, ਉਹਨੂੰ ਘਰ ਦੇ ਉੱਤੇ ਲੈਂਟਰ ਵੀ ਪਵਾ ਕੇ ਦਿੱਤਾ। ਹੋਰ ਵੀ ਰਾਹ ਬਗਾਏ ਕਿਸੇ ਵਿੱਚ ਵੀ ਪਿੰਡ ਦੀ ਕੋਈ ਸ਼ਾਦੀ ਹੋਏ ਤੇ ਇਹ ਉਹਨਾਂ ਵਾਸਤੇ ਮਤਲਬ ਜੋ ਵੀ ਯੋਗ ਮਦਦ ਹੋਏ ਉਹ ਜ਼ਰੂਰ ਕਰਦੇ ਰਹਿੰਦੇ। ਇਹ ਇਹਨਾਂ ਦੀ ਮਨ ਦੀ ਇੱਛਾ ਵਾ ਤੇ ਅਸੀਂ ਚਾਹੁੰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਸ ਢੰਗ ਨਾਲ ਹੀ ਇਹ ਪਿੰਡ ਦਾ ਜਿਹੜਾ ਉਹ ਵਿਕਾਸ ਹੈਗਾ ਉਹ ਕਰਦੇ ਰਹਿਣ। ਦੂਸਰੀ ਗੱਲ ਧਾਰਮਿਕ ਤੌਰ ਤੇ ਕਿ ਇਹ ਇਹਨਾਂ ਨੂੰ ਸਾਰੇ ਪਿੰਡ ਨੇ ਸਰਬਸੰਮਤੀ ਦੇ ਨਾਲ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੀ ਬਣਾਇਆ ਹੋਇਆ ਵਾ ਔਰ 3-4 ਸਾਲ ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਨੁਹਾਰ ਬਦਲ ਗਈ, ਬਹੁਤ ਅਲੀਸ਼ਾਨ ਜਿਹੜਾ ਗੁਰਦੁਆਰਾ ਸਾਹਿਬ ਉਹ ਬਣ ਗਿਆ। ਸਾਰੇ ਪਿੰਡ ਦਾ ਸਹਿਯੋਗ ਇਹਨਾਂ ਦੇ ਨਾਲ ਆ। ਧੰਨਵਾਦ।
ਮੈਂ ਸਰਵਣ ਸਿੰਘ, ਸਰਪੰਚ ਪਿੰਡ ਰਾਊਵਾਲ ਜਾਫਰਪੁਰ, ਜੋ ਕਿ ਮੌਜੂਦਾ ਮੌਕੇ 'ਤੇ ਸਾਡਾ ਆਪਣਾ ਬੱਚਾ ਭਤੀਜ ਸਾਡਾ ਬਲਜਿੰਦਰ ਸਿੰਘ, ਜੋ NRI Canada ਤੋਂ ਆਇਆ, ਇਸਨੇ ਬਹੁਤ ਵਧੀਆ ਪਿੰਡ ਦੇ ਵਿੱਚ ਉਪਰਾਲਾ ਕੀਤਾ। ਪਿੰਡ ਦੀ ਗਰਾਊਂਡ ਦੀ ਚਾਰ ਦੀਵਾਰੀ ਕਰਾਈ ਔਰ ਇੱਥੇ ਬੱਸ ਸਟੈਂਡ ਬਣਾਇਆ ਗਿਆ। ਬਹੁਤ ਇੱਥੇ ਜ਼ਰੂਰਤ ਸੀਗੀ ਬੱਸ ਸਟੈਂਡ ਦੀ, ਜੋ ਕਿ ਪਿੰਡ ਨਿੱਕਾ ਹੋਣ ਕਰਕੇ ਇੱਥੇ ਪਿੰਡ ਵਾਲੇ ਪਿੰਡ ਵਾਸੀਆਂ ਕੋਲ ਨਹੀਂ ਬਣ ਸਕਿਆ, ਅਤੇ ਇਸ ਕਰਕੇ ਉਹਨੇ ਆਪਣੇ ਕੋਲੋਂ ਉਪਰਾਲਾ ਕਰਕੇ ਬੱਚਿਆਂ ਦਾ ਯੋਗਦਾਨ, ਇੱਥੇ ਬੱਚੇ ਆਣ ਕੇ ਸਕੂਲੇ ਜਾਂਦੇ ਆ, ਉਹਨਾਂ ਨੂੰ ਚੜ੍ਹਨ ਵਾਸਤੇ, ਉਹਨਾਂ ਨੂੰ ਮੀਂਹ ਕਣੀ ਦੇ ਵਿੱਚ ਬੈਠਣ ਵਾਸਤੇ, ਜੋ ਕਿ ਰਾਹ ਰਸਤੇ 'ਚ ਆਉਂਦੇ ਬੰਦੇ ਉਹਨਾਂ ਨੂੰ ਵੀ ਬੈਠਣ ਵਾਸਤੇ ਇਸ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਚਾਹੁੰਦੇ ਹਾਂ ਵੀ ਇਹ ਇੱਦਾਂ ਹੀ ਅੱਗੇ ਤੋਂ ਵੀ ਇਹ ਪਿੰਡ ਦਾ ਸਹਿਯੋਗ ਨਾਲ ਹੋ ਜੇ, ਨਾਲ ਇਸ ਬਲਜਿੰਦਰ ਸਿੰਘ ਹੁਣ ਜਿਸ ਤਰ੍ਹਾਂ ਇਹ ਹੁਣ ਚੜ੍ਹਦੀ ਕਲਾ ਨਾਲ ਕਰਨ ਡਏ ਆ ਪਿੰਡ ਦੀ ਸੇਵਾ, ਇਸ ਤਰ੍ਹਾਂ ਹੀ ਕਰਦੇ ਰਹਿਣ।